ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਕਈ ਵਾਰ ਸਾਧ ਸੰਗਤ ਜੀ ਆਪਾਂ ਪਾਠ ਕਰਦੇ ਹਾਂ, ਗੁਰਬਾਣੀ ਦਾ ਜਾਪ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਆਪਾਂ ਬਹੁਤ ਮਿਹਨਤ ਵੀ ਕਰਦੇ ਹਾਂ, ਪਰ ਆਪਣੀ ਘਰ ਦੀ ਜਿਹੜੀ ਗਰੀਬੀ ਏ ਉਹ ਦੂਰ ਨਹੀਂ ਹੁੰਦੀ। ਲੱਖ ਮਿਹਨਤ ਕਰਨ ਦੇ ਬਾਵਜੂਦ ਵੀ ਸਾਧ ਸੰਗਤ ਜੀ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਮੁਸ਼ਕਲ ਆਈ ਰਹਿੰਦੀ ਏ ਤੇ ਹਰ ਇੱਕ ਜੋ ਪਰੇਸ਼ਾਨੀ ਹੁੰਦੀ ਏ, ਮੁਸ਼ਕਲ ਹੁੰਦੀ ਏ, ਉਹ ਪੈਸੇ ਦੇ ਰਿਲੇਟਡ ਹੀ ਹੁੰਦੀ ਏ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਪੈਸੇ ਨੂੰ ਲੈ ਕੇ ਹਰ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਚੱਲਦੀ ਰਹਿੰਦੀ ਏ, ਕਿਉਂਕਿ ਹਰ ਇੱਕ ਕੰਮ ਪੈਸੇ ਦੇ ਨਾਲ ਹੀ ਹੋਣਾ ਹੁੰਦਾ ਏ, ਜਿਸ ਕਰਕੇ ਘਰ ਦੇ ਵਿੱਚ ਪ੍ਰੋਬਲਮ ਤੇ ਪ੍ਰੋਬਲਮ ਵੱਧ ਜਾਂਦੀ ਏ, ਜਿਸ ਦੇ ਨਾਲ ਕਈ ਵਾਰ ਤਾਂ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਲੜਾਈ, ਕਲੇਸ਼, ਦਲਿੱਦਰਤਾ ਵੀ ਬਣ ਜਾਂਦੀ ਏ। ਕਿਉਂਕਿ ਜਦੋਂ ਘਰ ਦੇ ਵਿੱਚ ਪੈਸਾ ਨਾ ਹੋਵੇ, ਗਰੀਬੀ ਹੋਵੇ, ਮਨੁੱਖ ਮਿਹਨਤ ਵੀ ਬਹੁਤ ਕਰਦਾ ਹੋਵੇ ਪਰ ਆਪਣੇ ਪਰਿਵਾਰ ਦੇ ਸੁਪਨੇ ਨਾ ਪੂਰੇ ਕਰ ਸਕਦਾ ਹੋਵੇ, ਜਿਸ ਚੀਜ਼ ਨੂੰ ਲੈ ਕੇ ਘਰ ਦਾ ਜੋ ਮੁਖੀ ਹੁੰਦਾ ਏ ਸਾਧ ਸੰਗਤ ਜੀ ਉਹ ਉਦਾਸ ਰਹਿੰਦਾ ਏ। ਕਿਉਂਕਿ ਹਰ ਇੱਕ ਮਾਤਾ ਪਿਤਾ ਨੂੰ ਹੁੰਦਾ ਏ ਕਿ ਉਹ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ। ਜਦੋਂ ਬੱਚਿਆਂ ਦੇ ਮਾਤਾ ਪਿਤਾ ਸੁਪਨੇ ਨਹੀਂ ਪੂਰੇ ਕਰ ਪਾਉਂਦੇ ਤਾਂ ਉਹ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਜਾਂਦੇ ਨੇ, ਕਿਉਂਕਿ ਮਿਹਨਤ ਨਹੀਂ ਕਰਦੇ ਨੇ, ਪਰਮਾਤਮਾ ਤੇ ਭਰੋਸਾ ਵੀ, ਪਰ ਫਿਰ ਵੀ ਉਹਨਾਂ ਦਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ, ਜਿਸ ਕਰਕੇ ਘਰ ਦੇ ਵਿੱਚ ਕਲਾ ਕਲੇਸ਼ ਵੱਧ ਜਾਂਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਜੋ ਅਸੀਂ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਐਂਡ ਦੇ ਤੱਕ ਜ਼ਰੂਰ ਦੇਖਿਓ। ਤੇ ਅੱਜ ਦੀ ਜੋ ਵੀਡੀਓ ਏ ਇਹ ਉਹਨਾਂ ਭੈਣ ਭਰਾਵਾਂ ਦੇ ਲਈ ਏ ਜਿਨ੍ਹਾਂ ਦੇ ਘਰ ਦੇ ਵਿੱਚ ਪੈਸੇ ਨੂੰ ਲੈ ਕੇ ਪਰੇਸ਼ਾਨੀ ਰਹਿੰਦੀ ਏ, ਘਰ ਦੇ ਵਿੱਚ ਪੈਸਾ ਰੁਕਦਾ ਨਹੀਂ ਜਾਂ ਪੈਸਾ ਆਉਂਦਾ ਏ ਪਰ ਸਹੀ ਟਿਕਾਣੇ ਤੇ ਨਹੀਂ ਲੱਗਦਾ। ਇਹ ਸਾਰੀ ਪਰੇਸ਼ਾਨੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਇਸ ਦਾ ਇੱਕ ਛੋਟਾ ਜਿਹਾ ਅਸੀਂ ਤੁਹਾਡੇ ਨਾਲ ਉਪਾਅ, ਇੱਕ ਛੋਟੀ ਜਿਹੀ ਚੀਜ਼ ਸਾਂਝੀ ਕਰਾਂਗੇ, ਜਿਸ ਦੇ ਨਾਲ ਤੁਹਾਡੀ ਇਹ ਸਾਰੀ ਮੁਸ਼ਕਲ ਏ ਜਿਹੜੀ ਦੂਰ ਹੋ ਜਾਵੇਗੀ।
ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦਾ ਇਹੀ ਕਹਿਣਾ ਹੁੰਦਾ ਏ ਕਿ ਇਹ ਜੀਰਾ, ਸੌਂਫ, ਸ਼ੱਕਰ, ਚੌਲ ਜਾਂ ਫਿਰ ਹੋਰ ਕੋਈ ਵੀ ਸਾਡੀ ਰਸੋਈ ਦੇ ਵਿੱਚ ਵਰਤਣ ਵਾਲੀ ਵਸਤੂ ਜਾਂ ਸਾਡੀ ਰਸੋਈ ਦੇ ਵਿੱਚ ਵਰਤੇ ਜਾਣ ਵਾਲੇ ਮਸਾਲੇ ਉਹ ਸਾਡੇ ਗ੍ਰਹਿਆਂ ਨੂੰ ਕਿਵੇਂ ਠੀਕ ਕਰ ਸਕਦੇ ਨੇ। ਇਹ ਤਾਂ ਸਾਧ ਸੰਗਤ ਜੀ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਏ ਕਿ ਵਹਿਮ ਭਰਮ ਏ। ਇਹ ਵਹਿਮ ਭਰਮ ਨਹੀਂ ਹੁੰਦੇ। ਇਹਨਾਂ ਦਾ ਇੱਕ ਛੋਟਾ ਜਿਹਾ ਉਪਾਅ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਜੋ ਛੋਟੀਆਂ-ਛੋਟੀਆਂ ਮੁਸ਼ਕਲਾਂ ਤੋਂ ਵੱਡੀਆਂ ਬਣਦੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਕਿਉਂਕਿ ਜਿਵੇਂ ਆਪਾਂ ਅੱਗੇ ਤੁਹਾਡੇ ਨਾਲ ਕਾਫੀ ਸਮੇਂ ਤੋਂ ਵਿਚਾਰ ਸਾਂਝੇ ਕਰਦੇ ਆ ਰਹੇ ਹਾਂ ਕਿ ਅੱਜ ਤੋਂ ਕਾਫੀ ਪੁਰਾਣੇ ਸਮੇਂ ਵਿੱਚ ਜੋ ਬਜ਼ੁਰਗ ਹੁੰਦੇ ਸਨ ਉਹ ਇਹ ਛੋਟੇ-ਛੋਟੇ ਉਪਾਅ ਨੂੰ ਕਰਕੇ ਆਪਣੇ ਘਰ ਦੀਆਂ ਸਾਰੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਹੱਲ ਕਰਦੇ ਸਨ, ਕਿਉਂਕਿ ਉਸ ਸਮੇਂ ਉਹਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਸਾਧਨ ਨਹੀਂ ਸੀ ਹੁੰਦਾ ਜਿਸ ਤੋਂ ਉਹਨਾਂ ਨੂੰ ਆਪਣੀ ਘਰ ਦੀ ਮੁਸ਼ਕਲ ਦੂਰ ਕਰਨ ਦੀ ਕੋਈ ਜਾਣਕਾਰੀ ਮਿਲ ਸਕੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਏ ਕਿ ਇਹ ਜਿਹੜੇ ਸਾਡੇ ਜੇ ਰਾਹੂ ਕੇਤੂ ਨੂੰ ਠੀਕ ਕਰ ਸਕਦੇ ਨੇ ਘਰ ਦੇ ਵਿੱਚ ਵਰਤੇ ਜਾਣ ਵਾਲੇ ਮਸਾਲੇ ਜਾਂ ਫਿਰ ਲੌਂਗ, ਜੀਰਾ, ਚਾਵਲ, ਇਹ ਸਾਰੀਆਂ ਚੀਜ਼ਾਂ, ਤਾਂ ਫਿਰ ਅਸੀਂ ਜੋ ਹੱਥ ਦੇ ਵਿੱਚ ਇਹ ਜੋ ਨਗ ਪਾਉਣੇ ਆ ਕਿ ਇਹ ਵਿਅਰਥ ਹੁੰਦੇ ਨੇ। ਤਾਂ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਤੁਸੀਂ ਹੱਥ ਦੇ ਵਿੱਚ ਮਹਿੰਗੇ ਮਹਿੰਗੇ ਰਤਨ ਜਾਂ ਜੋ ਤੁਸੀਂ ਨਗ ਪਾਉਂਦੇ ਹੋ ਉਹਨਾਂ ਨੂੰ ਪਾਉਣ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਤੁਹਾਡੇ ਘਰ ਦੇ ਵਿੱਚ ਜੋ ਚੀਜ਼ਾਂ ਪਈਆਂ ਹੁੰਦੀਆਂ ਨੇ, ਜਿਵੇਂ ਲੌਂਗ ਹੋ ਗਏ, ਨਮਕ ਹੋ ਗਿਆ, ਜੀਰਾ ਹੋ ਗਿਆ, ਚੌਲ ਹੋ ਗਏ, ਮੇਰੇ ਕਹਿਣ ਦਾ ਭਾਵ ਕਿ ਜਿੰਨੀਆਂ ਵੀ ਆਪਾਂ ਸਾਧ ਸੰਗਤ ਜੀ ਰਸੋਈ ਦੇ ਵਿੱਚ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ, ਇਹ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਨੇ ਇਹਨਾਂ ਦਾ ਸਿੱਧਾ ਸਿੱਧਾ ਕਨੈਕਸ਼ਨ ਸਾਡੇ ਗ੍ਰਹਿਾਂ ਦੇ ਨਾਲ ਹੁੰਦਾ ਹੈ। ਹਰ ਇੱਕ ਚੀਜ਼ ਦਾ ਕਿਸੇ ਨਾ ਕਿਸੇ ਗ੍ਰਹਿ ਦੇ ਨਾਲ ਕਨੈਕਸ਼ਨ ਜ਼ਰੂਰ ਹੁੰਦਾ ਹੈ। ਤਾਂ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਅਸੀਂ ਇਹਨਾਂ ਚੀਜ਼ਾਂ ਦਾ ਕੋਈ ਉਪਾਅ ਜਾਂ ਫਿਰ ਟੋਟਕਾ ਕਰਦੇ ਹਾਂ ਤਾਂ ਫਿਰ ਉਹ ਚੀਜ਼ਾਂ ਜਿਹੜੇ ਸਾਡੇ ਗ੍ਰਹਿ ਖਰਾਬ ਚੱਲ ਰਹੇ ਹੁੰਦੇ ਨੇ, ਜਿਨ੍ਹਾਂ ਦੀ ਦਸ਼ਾ ਠੀਕ ਨਹੀਂ ਚੱਲਦੀ ਹੁੰਦੀ, ਉਹਨਾਂ ਨੂੰ ਸਾਧ ਸੰਗਤ ਜੀ ਠੀਕ ਕਰ ਦਿੰਦੇ ਆ, ਸ਼ਾਂਤ ਕਰ ਦਿੰਦੇ ਆ। ਜਿਸ ਦੇ ਨਾਲ ਸਾਧ ਸੰਗਤ ਜੀ ਜਿੰਨੀਆਂ ਵੀ ਸਾਡੇ ਘਰ ਦੇ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਉਹਨਾਂ ਤੋਂ ਸਾਨੂੰ ਮੁਕਤੀ ਮਿਲਦੀ ਹੈ। ਤੇ ਇਸ ਦੇ ਨਾਲ ਸਾਡੇ ਘਰ ਦੇ ਜਿੰਨੇ ਵੀ ਦੁੱਖ ਤਕਲੀਫ ਨੇ ਜਿਹੜੇ ਉਹ ਦੂਰ ਹੋ ਜਾਂਦੇ ਨੇ ਤੇ ਸਾਡੇ ਘਰ ਦੇ ਵਿੱਚ ਜਿੰਨੀ ਵੀ ਪੈਸੇ ਨੂੰ ਲੈ ਕੇ ਮੁਸ਼ਕਿਲ ਆਉਂਦੀ ਏ, ਪਰੇਸ਼ਾਨੀ ਆਉਂਦੀ, ਉਹ ਸਾਰੀ ਹੀ ਦੂਰ ਹੋ ਜਾਂਦੀ ਏ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਜਿਵੇਂ ਆਪਾਂ ਸ਼ੁੱਕਰ ਗ੍ਰਹਿ ਦੀ ਗੱਲ ਕਰੀਏ ਤੇ ਸ਼ੁੱਕਰ ਗ੍ਰਹਿ ਦੇ ਨਾਲ ਕਿਹੜੀ ਚੀਜ਼ ਸੰਬੰਧ ਸੰਬੰਧਿਤ ਏ, ਤਾਂ ਸ਼ੁੱਕਰ ਗ੍ਰਹਿ ਦੇ ਨਾਲ ਰੈੱਡ ਕਲਰ ਦਾ ਕੱਪੜਾ ਜੋ ਬਹੁਤ ਹੀ ਜ਼ਿਆਦਾ ਸੰਬੰਧ ਰੱਖਦਾ ਹੈ। ਤੇ ਸ਼ੁੱਕਰ ਗ੍ਰਹਿ ਸਾਧ ਸੰਗਤ ਜੀ ਸਾਨੂੰ ਬਹੁਤ ਹੀ ਜ਼ਿਆਦਾ ਲਗਜ਼ਰੀ ਚੀਜ਼ਾਂ ਦਿੰਦਾ ਹੈ, ਸਾਡੇ ਤੇ ਬਹੁਤ ਵਧੀਆ ਪ੍ਰਭਾਵ ਹੁੰਦਾ ਹੈ। ਤਾਂ ਇਹ ਜੋ ਘਰ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਨੇ, ਇਹਨਾਂ ਦੇ ਛੋਟੇ-ਛੋਟੇ ਉਪਾਅ ਕਰਕੇ ਸਾਧ ਸੰਗਤ ਜੀ ਤੁਸੀਂ ਆਪਣੇ ਜਿਹੜੇ ਗ੍ਰਹਿ ਨੇ, ਜਿਨ੍ਹਾਂ ਦੇ ਕਰਕੇ ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀ ਆਉਂਦੀ ਏ, ਉਹਨਾਂ ਨੂੰ ਤੁਸੀਂ ਸਹੀ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ ਜਿਹੜੇ ਭੈਣ ਭਰਾਵਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਇਹ ਵਹਿਮ ਭਰਮ ਨੇ, ਇਹਨਾਂ ਚੀਜ਼ਾਂ ਦੇ ਨਾਲ ਕਿਵੇਂ ਇਹ ਸਭ ਕੁਝ ਠੀਕ ਹੋ ਸਕਦਾ ਏ, ਤੇ ਜਾਂ ਫਿਰ ਜਿਨ੍ਹਾਂ ਦਾ ਕਹਿਣਾ ਹੁੰਦਾ ਏ ਕਿ ਅਸੀਂ ਗੁਰਬਾਣੀ ਤੋਂ ਉੱਪਰ ਇਹਨਾਂ ਚੀਜ਼ਾਂ ਨੂੰ ਮੰਨਦੇ ਹਾਂ ਤੇ ਲੋਕਾਂ ਨੂੰ ਵਹਿਮ ਦੇ ਵਿੱਚ ਪਾ ਰਹੇ ਹਾਂ, ਸਾਧ ਸੰਗਤ ਜੀ ਉਹਨਾਂ ਦੇ ਲਈ ਇੱਕ ਬੇਨਤੀ ਕਿ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਵਹਿਮ ਭਰਮ ਨਹੀਂ ਹੁੰਦਾ। ਜੇਕਰ ਤੁਸੀਂ ਤੁਹਾਡੇ ਘਰ ਦੇ ਵਿੱਚ ਕੋਈ ਪਰੇਸ਼ਾਨੀ ਆਉਂਦੀ ਏ, ਉਸ ਦੇ ਲਈ ਤੁਸੀਂ ਕਿਸੇ ਬਾਬੇ ਦੇ ਕੋਲ ਜਾਂਦੇ ਹੋ ਜਾਂਦੇ ਹੋ ਜਾਂ ਨਹੀਂ, ਹਰ ਇੱਕ ਮਨੁੱਖ ਆਪਣੇ ਦੁੱਖ ਦੂਰ ਕਰਨ ਦੇ ਲਈ ਕਿਤੇ ਨਾ ਕਿਤੇ ਭੱਜਦਾ ਜ਼ਰੂਰ ਏ, ਕਿ ਉਹ ਸਹੀ ਏ। ਉਸ ਤੋਂ ਇਲਾਵਾ ਤਾਂ ਜੇ ਤੁਸੀਂ ਘਰ ਦੇ ਵਿੱਚ ਇਹ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ, ਜਿਸ ਦੇ ਨਾਲ ਤੁਹਾਨੂੰ ਨੁਕਸਾਨ ਤਾਂ ਕੁਝ ਨਹੀਂ ਹੋਵੇਗਾ, ਫਾਇਦਾ ਹੀ ਹੋਵੇਗਾ ਤੇ ਇਸ ਦੇ ਨਾਲ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਅੱਜ ਦੇ ਸਮੇਂ ਦੇ ਵਿੱਚ ਜੋ ਇਹ ਬਾਬੇ ਜੋ ਸਿਆਣੇ ਹੁੰਦੇ ਨੇ, ਇਹ ਲੋਕਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਵਹਿਮ ਭਰ ਦਿੰਦੇ ਨੇ ਕਿ ਤੁਹਾਡੇ ਤੇ ਕਿਸੇ ਨੇ ਕੀਤਾ ਕਰਾਇਆ ਹੋਇਆ, ਉਹ ਤੁਹਾਡੇ ਆਂਢ ਗੁਆਂਢ ਦੇ ਵਿੱਚੋਂ ਏ, ਤੁਸੀਂ ਇਸ ਤਰ੍ਹਾਂ ਕਰਦੇ ਹੋ, ਤੁਹਾਡੇ ਘਰ ਦਾ ਜੋ ਵੀ ਕੀਤਾ ਕਰਾਇਆ ਉਸ ਦੇ ਘਰ ਵਾਪਸ ਮੁੜ ਜਾਵੇਗਾ।
ਸੋ ਇਹ ਚੀਜ਼ਾਂ ਹੁੰਦੀਆਂ ਨੇ ਵਹਿਮ ਭਰਮ। ਪਰ ਜੇਕਰ ਆਪਾਂ ਆਪਣੇ ਘਰ ਦੇ ਵਿੱਚ ਮੁਸ਼ਕਲ ਦੂਰ ਕਰਨ ਦੇ ਲਈ ਕੋਈ ਛੋਟਾ ਜਿਹਾ ਉਪਾਅ ਕਰ ਲੈਂਦੇ ਹਾਂ ਤਾਂ ਉਹ ਕੋਈ ਵਹਿਮ ਭਰਮ ਨਹੀਂ ਹੁੰਦਾ। ਤੇ ਦੂਸਰੀ ਗੱਲ ਆ ਗੁਰਬਾਣੀ, ਆਪਾਂ ਨੂੰ ਹਮੇਸ਼ਾ ਗੁਰਬਾਣੀ ਦਾ ਪਾਠ ਕਰਨਾ ਚਾਹੀਦਾ। ਇਹ ਤਾਂ ਸਿਰਫ ਇੱਕ ਛੋਟੇ ਜਿਹੇ ਉਪਾਅ ਨੇ, ਇਹਨਾਂ ਦੇ ਨਾਲ ਆਪਾਂ ਨੂੰ ਫਾਇਦਾ ਜ਼ਰੂਰ ਹੋਵੇਗਾ, ਪਰ ਇਸ ਦੇ ਨਾਲ ਨਾਲ ਅਸੀਂ ਪਰਮਾਤਮਾ ਦੇ ਉੱਪਰ ਭਰੋਸਾ ਰੱਖ ਕੇ ਤੇ ਗੁਰਬਾਣੀ ਦਿਨ ਦੁੱਗਣੀ ਰਾਤ ਚੌਗਣੀ ਸਾਨੂੰ ਵਧਾਉਣੀ ਪਏਗੀ। ਕਿਉਂਕਿ ਸਾਧ ਸੰਗਤ ਜੀ ਬਹੁਤ ਸਾਰੇ ਅਨੇਕਾਂ ਲੋਕ ਹੁੰਦੇ ਨੇ ਜੋ ਆਪਣੇ ਇਹ ਘਰ ਦੇ ਵਿੱਚ ਛੋਟੇ-ਛੋਟੇ ਉਪਾਅ ਨੂੰ ਕਰਕੇ ਬਿਨਾਂ ਕਿਸੇ ਖਰਚ ਤੇ ਆਪਣੀ ਜ਼ਿੰਦਗੀ ਹੈ ਜਿਹੜੀ ਉਹਨੂੰ ਸੁਖਾਲਾ ਕਰ ਲਿਆ ਤੇ ਬਿਨਾਂ ਕਿਸੇ ਖਰਚੇ ਦੇ, ਕਿਉਂਕਿ ਇਹ ਜੋ ਚੀਜ਼ਾਂ ਹੁੰਦੀਆਂ ਨੇ ਇਹ ਆਮ ਕਰਕੇ ਹੀ ਸਾਧ ਸੰਗਤ ਜੀ ਸਾਡੇ ਘਰ ਦੇ ਵਿੱਚ ਮੌਜੂਦ ਹੁੰਦੀਆਂ ਨੇ। ਤੁਸੀਂ ਵੀ ਸਾਧ ਸੰਗਤ ਜੀ ਇਸ ਛੋਟੇ ਜਿਹੇ ਉਪਾਅ ਨੂੰ ਕਰਕੇ ਤੁਹਾਡੀ ਜ਼ਿੰਦਗੀ ਹੈ ਜੋ ਕਾਫੀ ਖਰਾਬ ਹੋ ਚੁੱਕੀ ਹੈ ਉਸ ਨੂੰ ਤੁਸੀਂ ਸਹੀ ਕਰ ਸਕਦੇ ਹੋ। ਜੇ ਤੁਹਾਨੂੰ ਜ਼ਰੂਰਤ ਹੈ ਤਾਂ ਸਿਰਫ ਔਰ ਸਿਰਫ ਵਿਸ਼ਵਾਸ ਦੀ ਹੁੰਦੀ ਹੈ, ਤੇ ਜਿਨ੍ਹਾਂ ਨੂੰ ਇਹ ਹੁੰਦਾ ਹੈ ਕਿ ਇੱਦਾਂ ਕੁਝ ਨਹੀਂ ਹੁੰਦਾ ਤੇ ਉਹ ਜੇ ਫਿਰ ਕਰ ਵੀ ਲੈਣਗੇ ਇਸ ਉਪਾਅ ਨੂੰ ਤਾਂ ਉਹਨਾਂ ਨੂੰ ਫਿਰ ਵੀ ਫਾਇਦਾ ਨਹੀਂ ਹੋਣਾ। ਅੱਜ ਦਾ ਜੋ ਅਸੀਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਉਪਾਅ ਸਾਂਝਾ ਕਰਨ ਲੱਗਿਆ, ਇਹ ਬਹੁਤ ਹੀ ਜ਼ਿਆਦਾ ਸਰਲ ਤੇ ਈਜ਼ੀ ਹੈ। ਇਸ ਨੂੰ ਤੁਸੀਂ ਘਰ ਦੇ ਵਿੱਚ ਬੜੇ ਸੌਖੇ ਤਰੀਕੇ ਦੇ ਨਾਲ ਕਰ ਸਕਦੇ ਹੋ ਤੇ ਇਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਦੇ ਸੰਬੰਧੀ ਜਿੰਨੀ ਪ੍ਰੋਬਲਮ ਹੋਵੇਗੀ ਉਹ ਸਾਰੀ ਹੀ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਦੋਂ, ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ, ਉਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸੇ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਨੂੰ ਕਰਨਾ ਹੈ। ਜਿਵੇਂ ਅੱਜ ਤਾਂ ਬੁੱਧਵਾਰ ਦਾ ਦਿਨ ਹੈ ਤੇ ਜਿਵੇਂ ਦੋ ਵਿੱਚ ਦਿਨ ਬਾਕੀ ਨੇ, ਵੀਰਵਾਰ ਤੇ ਸ਼ੁੱਕਰਵਾਰ ਦਾ ਦਿਨ, ਸ਼ਨੀਵਾਰ ਦਾ ਦਿਨ ਆਉਣ ਦੇ ਵਿੱਚ ਦੋ ਦਿਨ ਬਾਕੀ ਨੇ, ਪਰ ਸ਼ਨੀਵਾਰ ਦਾ ਇਹ ਉਪਾਅ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਚੀਜ਼ ਲੈ ਕੇ ਆਉਣੀ ਏ। ਹੋ ਸਕਦਾ ਹੈ ਸਾਧ ਸੰਗਤ ਜੀ ਕਿ ਇਹ ਤੁਹਾਨੂੰ ਥੋੜ੍ਹਾ ਜਿਹਾ ਔਖਾ ਮਿਲੇ, ਪਰ ਜੇਕਰ ਤੁਸੀਂ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਮਿਲ ਵੀ ਸਕਦਾ ਹੈ। ਉਹ ਚੀਜ਼ ਕਿਹੜੀ ਹੈ ਤਾਂ ਸਾਧ ਸੰਗਤ ਜੀ ਦੇਖੋ, ਤੁਹਾਡੇ ਘਰ ਦੇ ਕੋਲ ਤੁਹਾਡੇ ਘਰ ਦੇ ਕੋਲ ਕੋਈ ਇਸ ਤਰ੍ਹਾਂ ਦੀ ਦੁਕਾਨ ਹੋਵੇਗੀ ਸਾਧ ਸੰਗਤ ਜੀ ਜੋ ਬਹੁਤ ਹੀ ਜ਼ਿਆਦਾ ਵਧੀਆ ਚੱਲਦੀ ਹੋਵੇਗੀ। ਮੇਰੇ ਕਹਿਣ ਦਾ ਭਾਵ ਕਿ ਉੱਥੇ ਬਹੁਤ ਹੀ ਜ਼ਿਆਦਾ ਕਸਟਮਰ ਆਉਂਦੇ ਹੋਣਗੇ ਤੇ ਕਾਫੀ ਲੱਕੀ ਦੁਕਾਨ ਹੋਵੇਗੀ।
ਕਹਿਣ ਦਾ ਭਾਵ ਇਹ ਸਾਧ ਸੰਗਤ ਜੀ ਕਿ ਉਹ ਦੁਕਾਨ ਹਮੇਸ਼ਾ ਕਸਟਮਰ ਦੇ ਨਾਲ ਭਰੀ ਰਹਿੰਦੀ ਹੈ। ਜੋ ਦੁਕਾਨ ਇਸੇ ਤਰ੍ਹਾਂ ਸਾਧ ਸੰਗਤ ਜੀ ਬਹੁਤ ਹੀ ਜ਼ਿਆਦਾ ਬਰਕਤ ਵਾਲੀ ਹੋਵੇਗੀ, ਉਸ ਦੁਕਾਨ ਤੇ ਤੁਸੀਂ ਨੇ ਜਾਣਾ ਹੈ। ਇਹ ਚੀਜ਼ ਸੁਣਨ ਨੂੰ ਤੁਹਾਨੂੰ ਸਾਧ ਸੰਗਤ ਜੀ ਕੁਝ ਅਜੀਬ ਲੱਗਦੀ ਹੋਵੇਗੀ, ਪਰ ਇਸ ਨੂੰ ਤੁਸੀਂ ਇੱਕ ਵਾਰ ਕਰਕੇ ਦੇਖਿਓ, ਫਿਰ ਤੁਹਾਨੂੰ ਇਸ ਉਪਾਅ ਦਾ ਪਤਾ ਲੱਗੇਗਾ ਕਿ ਇਹ ਤੁਹਾਡੇ ਲਈ ਕਿੰਨਾ ਹੀ ਕਾਰਗਰ ਸਿੱਧ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਜੋ ਵੀ ਤੁਹਾਡੇ ਘਰ ਦੇ ਨੇੜੇ ਕੋਈ ਦੁਕਾਨ ਹੈ ਜੋ ਬਹੁਤ ਵਧੀਆ ਚੱਲਦੀ ਹੈ, ਉਸ ਦੁਕਾਨ ਤੋਂ ਤੁਸੀਂ ਕੋਈ ਵੀ ਚੀਜ਼ ਖਰੀਦ ਕੇ ਲੈ ਆਓ। ਜਿਵੇਂ ਆਪਣੇ ਘਰ ਤੋਂ ਸੌ ਰੁਪਇਆ ਲੈ ਜਾਓ ਤੇ ਕਿਸ ਕਿਸੇ ਨਾ ਕਿਸੇ ਚੀਜ਼ ਨੂੰ ਤੁਸੀਂ ਖਰੀਦ ਕੇ ਲਿਆ ਸਕਦੇ ਹੋ। ਤੇ ਜੋ ਤੁਸੀਂ ਇਹ ਸਮਾਨ ਲਓਗੇ ਸਾਧ ਸੰਗਤ ਜੀ, ਇਸ ਇਹਨਾਂ ਪੈਸਿਆਂ ਦਾ ਉਹਦਾ ਸਾਡੇ ਇਸ ਉਪਾਅ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸੰਬੰਧ ਨਹੀਂ। ਜਿਵੇਂ ਹੋਵੇਗਾ ਨਾ ਕਿ ਉਹ ਚੀਜ਼ ਲੈਣੀ ਹੈ ਜੋ ਉਪਾਅ ਦੇ ਨਾਲ ਸੰਬੰਧਿਤ ਹੈ, ਤੇ ਇਹ ਸਾਡੇ ਉਪਾਅ ਦੇ ਨਾਲ ਨਹੀਂ ਸੰਬੰਧ ਹੋਵੇਗਾ ਇਸ ਸਮਾਨ ਦਾ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜੋ ਤੁਸੀਂ ਸਮਾਨ ਲਿਆ, ਸਮਾਨ ਲੈਣ ਤੋਂ ਬਾਅਦ ਦੇ ਵਿੱਚ ਜੋ ਤੁਹਾਨੂੰ ਉਹ ਪੈਸੇ ਵਾਪਸ ਕਰਨਗੇ, ਜੋ ਆਪਣੇ ਬਾਕੀ ਦੇ ਪੈਸੇ, ਉਹਨਾਂ ਦੇ ਵਿੱਚ ਤੁਹਾਨੂੰ ਪੰਜ ਰੁਪਏ ਦਾ ਸਿੱਕਾ ਚਾਹੀਦਾ ਹੋਵੇਗਾ। ਉਹ ਸਿਰਫ ਤੁਹਾਨੂੰ ਪੰਜ ਰੁਪਏ ਦਾ ਸਿੱਕਾ ਹੀ ਚਾਹੀਦਾ ਹੈ, ਕਿਉਂਕਿ ਇੱਕ ਵਾਰ ਤਾਂ ਸਾਧ ਸੰਗਤ ਜੀ ਹੋ ਸਕਦਾ ਹੈ ਕਿ ਜ਼ਰੂਰੀ ਨਹੀਂ ਉਹ ਤੁਹਾਨੂੰ ਪੰਜ ਰੁਪਏ ਦਾ ਸਿੱਕਾ ਹੀ ਮਿਲੇ। ਇਸੇ ਤਰ੍ਹਾਂ ਜਦੋਂ ਤੁਸੀਂ ਦੋ ਤਿੰਨ ਵਾਰ ਕੁਝ ਨਾ ਕੁਝ ਖਰੀਦਣ ਦੇ ਲਈ ਜਾਓਗੇ ਤਾਂ ਤੁਹਾਨੂੰ ਪੰਜ ਰੁਪਏ ਦਾ ਸਿੱਕਾ ਜ਼ਰੂਰ ਮਿਲ ਜਾਵੇਗਾ। ਕਾਫੀ ਮਿਹਨਤ ਕਰਨ ਦੇ ਬਾਅਦ ਤੁਹਾਨੂੰ ਇਹ ਪੰਜ ਰੁਪਏ ਦਾ ਸਿੱਕਾ ਮਿਲੇਗਾ, ਪਰ ਇਸ ਦੇ ਲਈ ਸਾਧ ਸੰਗਤ ਜੀ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਕਰਨੀ ਪਵੇਗੀ। ਪਰ ਇਸ ਨੂੰ ਕਰਨ ਦੇ ਨਾਲ ਤੁਹਾਨੂੰ ਹੰਡਰਡ ਪਰਸੈਂਟ ਰਿਜ਼ਲਟ ਮਿਲੇਗਾ, ਤੁਹਾਡੀ ਜਿਹੜੀ ਜ਼ਿੰਦਗੀ ਉਹ ਬਦਲ ਜਾਵੇਗੀ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਕਾਫੀ ਵਾਰ ਸਮਾਨ ਲੈਣ ਜਾਂਦੇ ਹੋ ਤਾਂ ਇੱਕ ਵਾਰ ਤੁਹਾਨੂੰ ਪੰਜ ਰੁਪਏ ਦਾ ਸਿੱਕਾ ਤੁਹਾਡੇ ਕੋਲ ਆ ਜਾਂਦਾ ਹੈ, ਤਾਂ ਉਹ ਪੰਜ ਰੁਪਏ ਦੇ ਸਿੱਕੇ ਦੇ ਨਾਲ ਜਦੋਂ ਤੁਸੀਂ ਉਸ ਪੰਜ ਰੁਪਏ ਦੇ ਸਿੱਕੇ ਨੂੰ ਆਪਣੇ ਘਰ ਦੇ ਵਿੱਚ ਲੈ ਆਉਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਜੋ ਧਾਰਮਿਕ ਸਥਾਨ ਦਾ ਜਲ ਹੋਵੇਗਾ, ਕਿਸੇ ਵੀ ਤੀਰਥ ਸਥਾਨ ਦਾ, ਤਾਂ ਉਸ ਜਲ ਦੇ ਨਾਲ ਤੁਸੀਂ ਪੰਜ ਰੁਪਏ ਦੇ ਸਿੱਕੇ ਨੂੰ ਧੋ ਦਿਓ। ਪਰ ਜੇਕਰ ਤੁਹਾਡੇ ਘਰ ਦੇ ਵਿੱਚ ਜਲ ਨਹੀਂ ਹੈਗਾ ਤਾਂ ਤੁਸੀਂ ਸਿੰਪਲ ਪਾਣੀ ਦੇ ਨਾਲ ਵੀ ਇੱਕ ਵਾਰ ਉਸ ਨੂੰ ਧੋ ਸਕਦੇ ਹੋ।
ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਥੋੜ੍ਹਾ ਜਿਹਾ ਚਿੱਟਾ ਕਾਗਜ਼ ਲੈ ਲਓ ਤੇ ਜਾਂ ਫਿਰ ਥੋੜ੍ਹਾ ਜਿਹਾ ਚਿੱਟਾ ਕੱਪੜਾ ਲੈ ਲਓ। ਪਲੇਨ ਲੈਣਾ, ਲਾਈਨਾਂ ਵਾਲਾ ਕਾਗਜ਼ ਨਹੀਂ ਹੋਣਾ ਚਾਹੀਦਾ। ਤੇ ਉਸ ਦੇ ਉੱਪਰ ਸਾਧ ਸੰਗਤ ਜੀ ਤੁਸੀਂ ਇਸ ਪੰਜ ਰੁਪਏ ਦੇ ਸਿੱਕੇ ਨੂੰ ਰੱਖ ਦਿਓ। ਸਿੱਕਾ ਰੱਖਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਉਸ ਦੇ ਉੱਪਰ ਤਿੰਨ ਚੁਟਕੀ ਹਰੇ ਸੌਂਫ ਪਾਉਣੇ ਨੇ। ਇਹ ਜੋ ਹਰੇ ਸੌਂਫ ਪਾਉਣੇ ਨੇ, ਇਸ ਦੇ ਨਾਲ ਸਾਧ ਸੰਗਤ ਜੀ ਤੁਹਾਡਾ ਜਿਹੜਾ ਸ਼ੁੱਕਰ ਗ੍ਰਹਿ ਆ ਉਹ ਬਿਲਕੁਲ ਠੀਕ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਸ਼ੁੱਕਰ, ਬੁੱਧ, ਬ੍ਰਹਿਸਪਤੀ ਤੇ ਚੰਦਨ ਇਹ ਚਾਰ ਗ੍ਰਹਿ ਨੂੰ ਤੁਸੀਂ ਸੰਤੁਲਿਤ ਕਰ ਸਕਦੇ ਹੋ। ਜਿਵੇਂ ਹੀ ਸਾਧ ਸੰਗਤ ਜੀ ਤਿੰਨ ਚੁਟਕੀ ਤੁਸੀਂ ਸੌਂਫ ਪਾ ਦੇਣੀ ਆ, ਉਸ ਤੋਂ ਬਾਅਦ ਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਪਾ ਦੇਣੀ ਹੈ ਹਲਦੀ। ਥੋੜ੍ਹੀ ਜਿਹੀ ਕਹਿਣ ਦਾ ਭਾਵ ਕਿ ਇੱਕ ਚੁਟਕੀ ਹਲਦੀ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਤਿੰਨ ਤੋਂ ਚਾਰ ਚੁਟਕੀਆਂ ਤੁਸੀਂ ਚੌਲਾਂ ਦੀਆਂ ਪਾ ਦੇਣੀਆਂ ਨੇ। ਜਿਹੜੇ ਤੁਸੀਂ ਚੌਲ ਪਾਉਣੇ ਨੇ ਉਹ ਟੁੱਟੇ ਹੋਏ ਤੇ ਖਰਾਬ ਨਹੀਂ ਹੋਣੇ ਚਾਹੀਦੇ, ਇੱਕਦਮ ਸਾਫ਼ ਸੁਥਰੇ ਹੋਣੇ ਚਾਹੀਦੇ ਨੇ। ਇਹ ਸਾਰੀਆਂ ਚੀਜ਼ਾਂ ਪਾ ਕੇ ਜੇਕਰ ਤਾਂ ਤੁਸੀਂ ਸਾਧ ਸੰਗਤ ਜੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਾਗਜ਼ ਦੇ ਵਿੱਚ ਪਾਇਆ ਹੈ ਤਾਂ ਉਸ ਕਾਗਜ਼ ਨੂੰ ਤੁਸੀਂ ਫੋਲਡ ਕਰ ਲਓ। ਤੇ ਜੇਕਰ ਇਹਨਾਂ ਚੀਜ਼ਾਂ ਨੂੰ ਤੁਸੀਂ ਕੱਪੜੇ ਦੇ ਵਿੱਚ ਪਾਇਆ ਤਾਂ ਤੁਸੀਂ ਉੱਪਰੋਂ ਕਿਸੇ ਧਾਗੇ ਦੇ ਨਾਲ ਬੰਨ੍ਹ ਸਕਦੇ, ਜਿਸ ਦੇ ਨਾਲ ਸਾਧ ਸੰਗਤ ਜੀ ਜਿਹੜੀਆਂ ਤੁਸੀਂ ਚੀਜ਼ਾਂ ਪਾਈਆਂ ਨੇ ਉਹ ਬਾਹਰ ਨਾ ਨਿਕਲ ਸਕਣ। ਇਹਨਾਂ ਨੂੰ ਬੰਨ੍ਹਣ ਦੇ ਲਈ ਤੁਸੀਂ ਕਾਲੇ ਰੰਗ ਦੇ ਧਾਗੇ ਨੂੰ ਛੱਡ ਕੇ ਹੋਰ ਕਿਸੇ ਵੀ ਰੰਗ ਦਾ ਧਾਗਾ ਹੈ ਜਿਹੜਾ ਉਹ ਵਰਤ ਸਕਦੇ। ਜੇਕਰ ਤੁਸੀਂ ਕੱਪੜੇ ਦੇ ਵਿੱਚ ਰੱਖਦੇ ਹੋ ਤਾਂ ਸਾਧ ਸੰਗਤ ਜੀ ਇਹ ਸਾਡੀ ਇੱਕ ਛੋਟੀ ਜਿਹੀ ਪੋਟਲੀ ਬਣ ਜਾਂਦੀ ਏ, ਤੇ ਜੇਕਰ ਤੁਸੀਂ ਕਾਗਜ਼ ਦੇ ਵਿੱਚ ਰੱਖ ਰਹੇ ਹੋ ਤਾਂ ਇੱਕ ਸਾਡੀ ਛੋਟੀ ਜਿਹੀ ਪੈਕਟੀ ਬਣ ਜਾਂਦੀ। ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਜੋ ਹੁਣ ਜੋ ਅਸੀਂ ਪੋਟਲੀ ਜਾਂ ਫਿਰ ਉਹ ਕਾਗਜ਼ ਦਾ ਜੋ ਪੈਕਟ ਤਿਆਰ ਕੀਤਾ ਏ, ਇਸ ਨੂੰ ਤੁਸੀਂ ਜਿੱਥੇ ਪਾਠ ਪੂਜਾ ਕਰਦੇ ਹੋ ਭਾਵੇਂ ਤਾਂ ਉਸ ਸਥਾਨ ਤੇ ਤੁਸੀਂ ਲੈ ਜਾਓ ਤੇ ਜਾਂ ਫਿਰ ਤੁਸੀਂ ਆਪਣੇ ਹੱਥ ਦੇ ਵਿੱਚ ਰੱਖ ਕੇ ਤੁਸੀਂ ਪਰਮਾਤਮਾ ਨੂੰ ਯਾਦ ਕਰਨਾ ਹੈ, ਭਾਵੇਂ ਪੰਜ ਮਿੰਟ ਦੇ ਲਈ ਹੀ ਕਰੋ। ਜਿਹੜੇ ਵੀ ਗੁਰੂ ਨੂੰ ਪੀਰ ਨੂੰ ਮੰਨਦੇ ਹੋ ਉਹਨਾਂ ਨੂੰ ਯਾਦ ਕਰਨਾ ਹੈ, ਭਾਵੇਂ ਥੋੜ੍ਹੇ ਸਮੇਂ ਦੇ ਲਈ ਹੀ ਕਰੋ। ਜਿੰਨਾ ਤੁਹਾਡੇ ਕੋਲ ਸਮਾਂ ਹੈ ਓਨਾ ਸਮਾਂ ਵੀ ਕਰ ਸਕਦੇ ਹੋ, ਪਰ ਜੇ ਸਮਾਂ ਨਹੀਂ ਹੈਗਾ ਤਾਂ ਪੰਜ ਦਸ ਮਿੰਟ ਜ਼ਰੂਰ ਕਰੋ। ਤੁਸੀਂ ਜਾਪ ਕਰ ਸਕਦੇ ਹੋ ਕਿਸੇ ਵੀ ਸ਼ਬਦ ਦਾ, ਜਿਵੇਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਸਕਦੇ ਹੋ, ਸਿਮਰਨ ਕਰ ਸਕਦੇ ਹੋ। ਜਿਹੜੇ ਹੋਰ ਗੁਰੂ ਪੀਰ ਨੂੰ ਜਾਂ ਦੇਵੀ ਦੇਵਤੇ ਨੂੰ ਮੰਨਦੇ ਨੇ ਉਹ ਆਪਣਾ ਸ਼ਬਦ ਦਾ ਜਾਪ ਕਰ ਸਕਦੇ ਨੇ।
ਇਸੇ ਤਰ੍ਹਾਂ ਸਾਧ ਸੰਗਤ ਜੀ, ਇਸ ਤਰ੍ਹਾਂ ਪੰਜ ਦਸ ਮਿੰਟ ਜਾਪ ਕਰਨ ਤੋਂ ਬਾਅਦ ਦੇ ਵਿੱਚ ਉਸ ਪੋਟਲੀ ਜਾਂ ਫਿਰ ਉਸ ਪੈਕਟ ਨੂੰ ਹਮੇਸ਼ਾ ਦੇ ਲਈ ਤੁਸੀਂ ਆਪਣੀ ਜੇਬ ਦੇ ਵਿੱਚ ਰੱਖਣਾ ਹੈ। ਭਾਵੇਂ ਸਾਧ ਸੰਗਤ ਜੀ ਤੁਸੀਂ ਇਸ ਪੋਟਲੀ ਜਾਂ ਪੈਕਟ ਨੂੰ ਆਪਣੇ ਪਰਸ ਦੇ ਵਿੱਚ ਵੀ ਰੱਖ ਸਕਦੇ ਹੋ। ਤੇ ਇਸ ਨੂੰ ਕਿੰਨਾ ਸਮਾਂ ਰੱਖਣਾ ਹੈ? ਇਸ ਨੂੰ ਸਾਧ ਸੰਗਤ ਜੀ ਤੁਸੀਂ ਇੱਕ ਮਹੀਨੇ ਦੇ ਤੱਕ ਆਪਣੀ ਜੇਬ ਜਾਂ ਪਰਸ ਦੇ ਵਿੱਚ ਤੁਸੀਂ ਰੱਖਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਇਸ ਨੂੰ ਤੁਸੀਂ ਇਕੱਤੀ ਦਿਨ ਪੂਰਾ ਇੱਕ ਮਹੀਨਾ ਆਪਣੀ ਜੇਬ ਦੇ ਵਿੱਚ ਰੱਖਣਾ ਹੈ ਤੇ ਜਦੋਂ ਤੁਸੀਂ ਆਪਣੇ ਘਰ ਵਾਪਸ ਆਉਣਾ ਹੈ ਤਾਂ ਘਰ ਤੋਂ ਬਾਹਰ ਕੱਢ ਦੇਣਾ ਹੈ ਤੇ ਫਿਰ ਉਸ ਤੋਂ ਅਗਲੇ ਦਿਨ ਤੁਸੀਂ ਉਸ ਨੂੰ ਚਾਰਜ ਕਰਨਾ ਹੈ। ਜਿਸ ਤਰ੍ਹਾਂ ਸਾਧ ਸੰਗਤ ਜੀ ਆਪਾਂ ਮੋਬਾਈਲ ਚਾਰਜ ਕਰਦੇ ਹਾਂ ਕਿ ਜਿਵੇਂ ਉਸ ਦੀ ਬੈਟਰੀ ਲੋ ਹੋ ਜਾਂਦੀ ਏ ਤੇ ਆਪਾਂ ਚਾਰਜ ਕਰਦੇ ਹਾਂ, ਸੇਮ ਉਸੇ ਤਰ੍ਹਾਂ ਚਾਰਜ ਕਰਨਾ ਏ। ਤੇ ਚਾਰਜ ਕਰਨਾ ਕਿਵੇਂ ਆ? ਚਾਰਜ ਉਸੇ ਤਰ੍ਹਾਂ ਹੀ ਸਾਧ ਸੰਗਤ ਜੀ ਜਿਵੇਂ ਆਪਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਕੇ ਤੇ ਜਾਂ ਫਿਰ ਜੋ ਭੈਣ ਭਰਾ ਹੋਰ ਧਰਮ ਨੂੰ ਮੰਨਦੇ ਨੇ ਉਹ ਆਪਣੇ ਗੁਰੂ ਪੀਰ ਦੇ ਨਾਮ ਦਾ ਸਿਮਰਨ ਜਿਸ ਤਰੀਕੇ ਵੀ ਉਹ ਕਰਦੇ ਨੇ ਉਸ ਤਰ੍ਹਾਂ ਉਹ ਸਿਮਰਨ ਜਾਂ ਜਾਪ ਕਰ ਸਕਦੇ ਨੇ। ਮੇਰੇ ਕਹਿਣ ਦਾ ਭਾਵ ਸਾਧ ਸਾਧ ਸੰਗਤ ਜੀ, ਜਿਹੜੇ ਵੀ ਧਰਮ ਦੇ ਲੋਕ ਆਪਣੇ ਪਰਮਾਤਮਾ ਦਾ ਨਾਮ ਨੂੰ ਯਾਦ ਕਰਨ ਦੇ ਲਈ ਜੋ ਵੀ ਜਪਦੇ ਨੇ ਉਹੀ ਨਾਮ ਜਪ ਸਕਦੇ ਨੇ। ਇਹ ਸਾਧ ਸੰਗਤ ਜੀ ਤੁਸੀਂ ਹਰ ਰੋਜ਼ ਪੰਜ ਦਸ ਮਿੰਟ ਜ਼ਰੂਰ ਕਰਨਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ ਜਿਸ ਤਰ੍ਹਾਂ ਆਪਣਾ ਮੋਬਾਈਲ ਚਾਰਜ ਹੁੰਦਾ ਏ ਉਸੇ ਤਰ੍ਹਾਂ ਤੁਹਾਡੀ ਇਹ ਪੋਟਲੀ ਵੀ ਚਾਰਜ ਹੋਵੇਗੀ। ਇਸੇ ਤਰ੍ਹਾਂ ਸਾਧ ਸੰਗਤ ਜੀ ਜੇ ਮਹੀਨੇ ਦੇ ਤੀਹ ਦਿਨ ਨੇ ਜਾਂ ਇਕੱਤੀ ਦਿਨ, ਇਸੇ ਤਰ੍ਹਾਂ ਤੁਸੀਂ ਪੂਰਾ ਮਹੀਨਾ ਕਰਕੇ ਦੇਖਣਾ। ਇਸ ਦੇ ਨਾਲ ਸਾਧ ਸੰਗਤ ਜੀ ਤੁਹਾਨੂੰ ਕਾਫੀ ਫਾਇਦਾ ਹੋਵੇਗਾ, ਲਾਭ ਹੋਵੇਗਾ ਤੇ ਇਸ ਦੇ ਨਾਲ ਤੁਹਾਡੇ ਘਰ ਦੇ ਹਾਲਾਤ ਜਿਹੜੇ ਉਹ ਸੁਧਰ ਜਾਣਗੇ। ਇਹ ਸਾਧ ਸੰਗਤ ਜੀ ਇੱਕ ਐਸੀ ਸ਼ਕਤੀਸ਼ਾਲੀ ਪੋਟਲੀ ਬਣ ਜਾਂਦੀ ਏ ਜੋ ਤੁਹਾਡੇ ਘਰ ਦੇ ਸਾਰੇ ਹੀ ਜਿਹੜੇ ਵੀ ਕੰਮ ਰੁਕੇ ਹੁੰਦੇ ਨੇ ਉਹਨਾਂ ਨੂੰ ਪੂਰਾ ਕਰਦੀ ਹੀ ਕਰਦੀ ਏ ਤੇ ਉਹ ਵੀ ਸਾਧ ਸੰਗਤ ਜੀ ਇੱਕ ਮਹੀਨੇ ਦੇ ਵਿੱਚ ਵਿੱਚ। ਇੱਕ ਮਹੀਨੇ ਦੇ ਬਾਅਦ ਸਾਧ ਸੰਗਤ ਜੀ ਜੋ ਵੀ ਆਪਾਂ ਇਸ ਪੋਟਲੀ ਦੇ ਵਿੱਚ ਸਮਾਨ ਪਾਇਆ ਸੀ, ਚੌਲ, ਸੌਂਫ, ਹਲਦੀ, ਉਸ ਨੂੰ ਮਹੀਨੇ ਦੇ ਬਾਅਦ ਜਾ ਕੇ ਕਿਸੇ ਦਰਖਤ ਦੇ ਥੱਲੇ ਰੱਖ ਆਉਣਾ ਤੇ ਜੋ ਸਿੱਕਾ ਹੋਵੇਗਾ ਉਹਨੂੰ ਕਦੇ ਵੀ ਨਹੀਂ ਗਵਾਉਣਾ ਤੁਸੀਂ ਤੇ ਨਾ ਹੀ ਉਹਨੂੰ ਕਦੇ ਕਿਸੇ ਪੈਸਿਆਂ ਦੇ ਵਿੱਚ ਮਿਕਸ ਕਰਨਾ ਹੈ, ਉਹਨੂੰ ਤੁਸੀਂ ਅਲੱਗ ਰੱਖਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਇਸ ਉਪਾਅ ਦੇ ਨਾਲ ਲਾਭ ਮਿਲਦਾ ਹੈ ਤਾਂ ਤੁਸੀਂ ਅਗਲੇ ਮਹੀਨੇ ਦੇ ਵਿੱਚ ਦੂਸਰੀ ਪੋਟਲੀ ਵੀ ਬਣਾ ਸਕਦੇ ਹੋ, ਸੇਮ ਇਸੇ ਹੀ ਪ੍ਰੋਸੈਸ ਦੇ ਨਾਲ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਜਿੰਨਾ ਵੀ ਹੋ ਸਕਦਾ ਹੈ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚਿਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh Sahib ji ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਕਿਰਪਾ ਕਰਨੀ, ਗੁਰਬਾਣੀ ਦੇ ਨਾਲ ਜੋੜਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਤੰਦਰੁਸਤੀਆਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।